ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਉਹ ਇਨਸਾਨ ਹਾਂ ਜਿਹਨੂੰ ਕੋਈ ਵੀ ਦੁਨੀਆ ਦਾ ਕੋਈ ਇਨਸਾਨ ਆਪਣੇ ਮਜ਼ਹਬ ਤੋਂ ਜਾਂ ਆਪਣੇ ਮਿਸ਼ਨ ਤੋਂ ਕੋਈ ਭਟਕਾ ਨਹੀਂ ਸਕਦਾ, ਕੋਈ ਟਰੈਕ ਤੋਂ ਲਾਹ ਨਹੀਂ ਸਕਦਾ। ਸਾਡਾ ਮਿਸ਼ਨ ਕੀ ਹੈ? ਗੁਰੂ ਗ੍ਰੰਥ ਸਾਹਿਬ ਦੀ ਪਾਵਨ ਬਾਣੀ ਦਾ ਸਿਧਾਂਤ ਪੂਰੀ ਦੁਨੀਆ ਤੱਕ ਲੈ ਕੇ ਜਾਣਾ। ਇਹ ਕੋਈ ਮੇਰੀ ਗੱਲ ਨਹੀਂ। ਜਦੋਂ ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦੀ ਗੱਲ ਕਰਦੇ ਹੋ ਨਾ, ਇਸੇ ਕਰਕੇ ਸਿੱਖ ਕੌਮ ਦੇ ਬਾਨੀ ਗੁਰੂ ਨਾਨਕ ਪਾਤਸ਼ਾਹ ਨੂੰ ਕਿਹਾ ਜਾਂਦਾ ਹੈ। ਇਹ ਉਦੋਂ ਤੋਂ ਸ਼ੁਰੂ ਹੋਇਆ ਜਦੋਂ ਪਹਿਲੀ ਮੁਲਾਕਾਤ ਇੱਕ ਪੰਡਤ ਦੇ ਨਾਲ ਹੁੰਦੀ ਹੈ। ਉਹ ਪੰਡਤ ਨੂੰ ਪਤਾ ਸੀ ਕਿ ਇਹ ਜਿਹੜੀ ਫਿਲਾਸਫੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦੀ ਹੈ ਨਾ, ਇਹ ਕਿਵੇਂ ਪੁਜਾਰੀ ਦਾ, ਪਖੰਡਵਾਦ ਦਾ ਬੋਰੀ ਬਿਸਤਰਾ ਗੋਲ ਕਰਕੇ ਰੱਖ ਦਊ। ਉਹਨੂੰ ਚੰਗੀ ਤਰ੍ਹਾਂ ਪਤਾ ਸੀ ਤੇ ਉਹਨੇ ਟੇਢੇ ਜਿਹੇ ਢੰਗ ਨਾਲ ਗੁਰੂ ਪਾਤਸ਼ਾਹ ਨੂੰ ਜਨੇਊ ਪਾਉਣ ਵਾਸਤੇ ਹੱਥ ਅੱਗੇ ਵਧਾਇਆ। ਗੁਰੂ ਪਾਤਸ਼ਾਹ ਨੇ "ਜਾਲੂੰ ਐਸੀ ਰੀਤ ਜਿਤ ਮੈਂ ਪਿਆਰਾ ਵਿਸਰੈ, ਨਾਨਕ ਸਾਈ ਭਲੀ ਪ੍ਰੀਤ ਜਿਤ ਸਾਹਿਬ ਸੇਤੀ ਪਤ ਰਹੈ।" ਪਤਾ ਨਹੀਂ ਕਿੰਨੇ ਸਾਲਾਂ ਤੋਂ ਇਹ ਰੀਤ ਚੱਲੀ ਆ ਰਹੀ ਸੀ ਜਨੇਊ ਪਾਉਣ ਦੀ, ਇੱਕ ਸੈਕਿੰਡ ਦੇ ਵਿੱਚ ਗੁਰੂ ਪਾਤਸ਼ਾਹ ਨੇ ਤੋੜ ਦਿੱਤੀ। ਇਹ ਬੋਲ ਬੜੇ ਕੌੜੇ ਆ ਤੇ ਮੈਂ ਜਿਹੜੀ ਅੱਜ ਗੱਲ ਕਰਨ ਲੱਗਾ ਨਾ, ਇਹਨੂੰ ਧਿਆਨ ਦੇ ਨਾਲ ਸੁਣਿਓ। ਸਿੱਖ ਕੌਮ ਦੇ ਵਿੱਚ ਬਥੇਰੇ ਯੋਧੇ ਹੋਏ ਆ, ਬੰਦਗੀ ਕਰਨ ਵਾਲੇ ਹੋਏ ਆ, ਉਹਨਾਂ ਲਈ ਸਤਿਕਾਰ ਹੈ, ਮਾਣ ਇੱਜ਼ਤ ਉਹਨਾਂ ਲਈ ਹਮੇਸ਼ਾ ਮਨ ਦੇ ਵਿੱਚ ਰਹਿੰਦਾ ਹੈ। ਹੁਣ ਧਿਆਨ ਦਿਓ, ਮੈਂ ਜਿਹੜੀ ਗੱਲ ਕਰਨ ਲੱਗਾ, ਜਿਹੜੇ ਬੰਦੇ ਇਹ ਚੀਕਾਂ ਮਾਰਦੇ ਨੇ ਕਿ ਭਿੰਡਰਾਂ ਵਾਲੇ ਸਾਡੇ ਆਈਡਲ ਨੇ, ਸਾਡੇ ਹੀਰੋ ਨੇ, ਉਹਨਾਂ ਨੂੰ ਇੱਕ ਮਸ਼ਵਰਾ ਹੈ। ਮੈਂ ਭਿੰਡਰਾਂ ਵਾਲੇ ਦਾ ਵਿਰੋਧੀ ਹਾਂ, ਵਿਰੋਧੀ ਰਹੂੰਗਾ। ਤੇ ਪਰ ਜਦੋਂ ਸਿੱਖ ਸਿਧਾਂਤਾਂ ਦੀ ਗੱਲ ਆਉਂਦੀ ਹੈ, ਜੇ ਭਿੰਡਰਾਂ ਵਾਲੇ ਸਿੱਖ ਸਿਧਾਂਤਾਂ ਤੇ ਖਰੇ ਉਤਰਦੇ ਨੇ ਜਾਂ ਕੁਝ ਪਰਸੈਂਟ ਉਹਨਾਂ ਦੀ ਕੌਮ ਨੂੰ ਦੇਣ ਹੈ, ਉੱਥੇ ਉਹਨਾਂ ਦੇ ਨਾਲ ਖੜ੍ਹੇ ਹਾਂ। ਜੇ ਮੇਰੇ ਸਾਹਮਣੇ ਕੋਈ ਭਿੰਡਰਾਂ ਵਾਲੀ ਤਸਵੀਰ ਲਾਹ ਕੇ ਸਾੜਨ ਦੀ ਕੋਸ਼ਿਸ਼ ਕਰੇ, ਉਤਾਰਨ ਦੀ ਕੋਸ਼ਿਸ਼ ਕਰੇ, ਹੋ ਸਕਦਾ ਮੈਂ ਉਸ ਬੰਦੇ ਦੇ ਥੱਪੜ ਮਾਰ ਦਿਆਂ, ਉਸ ਬੰਦੇ ਨਾਲ ਮੌਕੇ ਤੇ ਲੜ ਪਵਾਂ। ਇਹ ਮੇਰਾ ਜਿਗਰਾ ਹੈ, ਕੋਈ ਵੀ ਬਰਦਾਸ਼ਤ ਨਹੀਂ ਕਰਦਾ, ਇਹ 'ਚ ਕੋਈ ਦੋ ਰਾਵਾਂ ਨਹੀਂ। ਪਰ ਇੱਕ ਗੱਲ ਧਿਆਨ ਨਾਲ ਸੁਣਿਓ, ਜਿਹੜੇ ਟੈਕਸੀ ਡਰਾਈਵਰ ਨੂੰ, ਰਣਜੋਧ ਸਿੰਘ ਨੂੰ ਪੁਲਿਸ ਨੇ ਥਾਣੇ ਵਿੱਚ ਲਿਜਾ ਕੇ ਕੁੱਟਿਆ, ਤੇ ਉਹ ਹੁਣ ਬੀਬਾ ਪੁੱਤ ਬਣ ਕੇ ਇਹ ਕਹਿ ਰਿਹਾ, ਮੇਰੇ ਨਾਲ ਪੁਲਿਸ ਨੇ ਧੱਕਾ ਕੀਤਾ। ਇਹ ਕਹਿ ਰਿਹਾ ਨਾ, ਧੱਕਾ ਹੋਣਾ ਨਹੀਂ ਚਾਹੀਦਾ ਸੀ। ਚਲੋ, ਚੰਗੇ ਪੁਲਿਸ ਅਫਸਰਾਂ ਨੇ ਜਿਹੜੇ ਉਹ ਪੁਲਿਸ ਮੁਲਾਜ਼ਮ ਸੀ, ਉਹਨਾਂ ਨੂੰ ਸਸਪੈਂਡ ਕਰ ਦਿੱਤਾ, ਉਹਨਾਂ ਤੇ ਮੁਕੱਦਮਾ ਦਰਜ ਹੋ ਗਿਆ। ਇਹ ਕਾਨੂੰਨ ਦੀ ਗੱਲਬਾਤ ਹੈ, ਜਾਣੀ ਕਿ ਸਭ ਲਈ ਕਾਨੂੰਨ ਇੱਕ ਹੈ, ਉਹ ਕਾਨੂੰਨ ਦੀ ਸਹਾਇਤਾ ਲੈ ਸਕਦਾ ਹੈ। ਪਰ ਜਦੋਂ ਉਹਨੇ ਗੱਡੀ 'ਚ ਗੱਡੀ ਮਾਰੀ ਹੈ, ਉਦੋਂ ਉਹਦਾ ਰਵੱਈਆ ਇਹ ਸੀ? ਬਿਲਕੁਲ ਨਹੀਂ ਸੀ। ਉਹਦੀ ਵੀਡੀਓ ਮੇਰੇ ਕੋਲੇ ਆਈ ਹੈ। ਉਹਨੇ ਉਸ ਵਕਤ ਇਹ ਕਿਹਾ ਕਿ ਤੁਹਾਡੀ ਗੱਡੀ ਵਿੱਚ ਮੇਰੀ ਗੱਡੀ ਵੱਜੀ, ਮੈਂ ਤੁਹਾਡਾ ਹਰਜਾਨਾ ਭਰ ਦਿੰਦਾ। ਤੁਸੀਂ ਇਹ ਦੱਸੋ ਵੀ ਇੱਕ ਟੈਕਸੀ ਡਰਾਈਵਰ ਦੀ ਔਕਾਤ ਹੈਗੀ ਹੈ ਕਿਸੇ ਦੀ ਗੱਡੀ ਵਿੱਚ ਗੱਡੀ ਮਾਰ ਕੇ ਹਰਜਾਨਾ ਭਰ ਦੇਵੇ? ਔਕਾਤ ਹੈਗੀ ਹੈ? ਇਹ ਗੱਲਾਂ ਕੌੜੀਆਂ ਨੇ, ਹਾਜ਼ਮ ਨਹੀਂ ਹੁੰਦੀਆਂ। ਦੂਜੀ ਗੱਲ, ਉਹਨਾਂ ਬੰਦਿਆਂ ਨੇ ਇਹ ਗੱਲ ਕਹੀ ਕਿ ਤੇਰੀ ਗੱਡੀ ਤੇ ਭਿੰਡਰਾਂਵਾਲੇ ਦੀ ਫੋਟੋ ਲੱਗੀ ਹੈ? ਬਿਲਕੁਲ ਨਹੀਂ। ਇਹਨੇ ਆਪ ਪੰਗਾ ਛੇੜਿਆ। ਤੁਸੀਂ ਭਿੰਡਰਾਂਵਾਲੇ ਬਾਰੇ ਗਲਤ ਕਿੱਦਾਂ ਬੋਲਦੇ ਹੋ? ਭਿੰਡਰਾਂਵਾਲੇ ਸਾਡੇ ਮਹਾਰਾਜ ਨੇ, ਸਾਡੇ ਆਈਡਲ ਨੇ। ਮੈਂ ਕਹਿੰਦਾ ਹੈਗੇ ਆ, ਮੇਰੇ ਵੀ ਹੋ ਸਕਦੇ ਆ, ਪਰ ਇਹ ਦੱਸੋ, ਭਿੰਡਰਾਂਵਾਲੇ ਨੇ ਕੇਸ ਕਟਾਏ ਹੋਏ ਸੀ? ਇਹ ਦੱਸਿਓ, ਭਿੰਡਰਾਂਵਾਲਾ ਟੈਕਸੀ ਗੱਡੀ ਦੇ ਵਿੱਚ ਗੰਦੇ ਗਾਣੇ ਸੁਣਦਾ ਸੀ? ਭਿੰਡਰਾਂਵਾਲਾ ਸ਼ਰਾਬ ਪੀਂਦਾ ਸੀ? ਦੱਸਿਓ ਮਾੜਾ ਜਿਹਾ। ਜੇ ਤੁਸੀਂ ਵਿਚਾਰਧਾਰਾ ਤੱਕ ਵੀ ਨਹੀਂ ਪਹੁੰਚੇ, ਘੱਟੋ ਘੱਟ ਉਦਾਂ ਦੀ ਸ਼ਕਲ ਤਾਂ ਬਣਾ ਲਓ, ਉਦਾਂ ਦੀ ਸ਼ਕਲ ਤਾਂ ਤੁਹਾਡੀ ਹੋਣੀ ਚਾਹੀਦੀ ਹੈ। ਜਿਹੜੇ ਬੰਦੇ ਉਹ ਟੈਕਸੀ ਡਰਾਈਵਰ ਦੇ ਹੱਕ ਵਿੱਚ ਜਾ ਕੇ ਧਰਨਾ ਲਾਉਂਦੇ ਆ, ਉਹਨਾਂ ਵਿੱਚੋਂ ਕੁਝ ਹਿੰਦੂ ਨੇ। ਕੀ ਉਹ ਹਿੰਦੂ ਭਿੰਡਰਾਂਵਾਲੇ ਦੇ ਸਨਮਾਨ ਵਿੱਚ ਗਏ ਆ? ਜਿਹੜੇ ਬੰਦੇ ਉੱਥੇ ਧਰਨਾ ਲਾ ਕੇ ਪੁਲਿਸ ਨਾਲ ਧੱਕਾ ਮੁੱਕੀ ਕਰਦੇ ਆ, ਕੀ ਉਹ ਭਿੰਡਰਾਂਵਾਲੇ ਨੂੰ ਮੰਨਦੇ ਆ? ਬਿਲਕੁਲ ਨਹੀਂ। ਉਹਨਾਂ ਦੀ ਸ਼ਕਲ ਸੂਰਤ ਭਿੰਡਰਾਂਵਾਲੇ ਨਾਲ ਮੇਲ ਖਾਂਦੀ ਹੈ, ਮੈਚ ਕਰਦੀ ਹੈ? ਬਿਲਕੁਲ ਨਹੀਂ। ਇਹ ਲੋਕ ਕੌਣ ਨੇ? ਇਹਨਾਂ ਨੂੰ ਛੋਟਾ ਜਿਹਾ ਮੁੱਦਾ ਚਾਹੀਦਾ ਹੁੰਦਾ ਤੇ ਉਸ ਮੁੱਦੇ ਨੂੰ ਕਿੱਦਾਂ ਹੈਪ ਦੇਣੀ ਹੈ, ਕਿੱਦਾਂ ਅੱਗ ਲਾਉਣੀ ਹੈ, ਕਿੱਦਾਂ ਭੜਕਾਉਣਾ ਹੈ, ਕਿੱਦਾਂ ਰੋਟੀਆਂ ਸੇਕਣੀਆਂ ਨੇ, ਉਹ ਬੰਦੇ ਆ। ਤੁਸੀਂ ਗੱਲ ਮੇਰੀ ਆ ਨੋਟ ਕਰ ਲਿਓ, ਇੱਕ ਹਫ਼ਤਾ ਠਹਿਰ ਜਾਓ, ਉਹ ਤੋਂ ਬਾਅਦ ਵੀ ਦੱਸਿਓ ਕਿ ਉਹ ਮੁੰਡਾ ਕਿੱਥੇ ਹੈ, ਜਿਹੜੇ ਧਰਨਾ ਲਾਉਣ ਵਾਲੇ ਸੀ ਉਹ ਕਿੱਥੇ ਹੈ, ਉਹਦਾ ਕਿੰਨਾ ਕੁ ਸਾਥ ਦੇਣਗੇ। ਇਹ ਤੁਸੀਂ ਨੋਟ ਕਰ ਲਿਓ।
ਜਦੋਂ ਵੀ ਤੁਸੀਂ ਧਰਨੇ ਲਾਉਂਦੇ ਹੋ, ਤੁਹਾਡਾ ਮਕਸਦ ਕੀ ਹੁੰਦਾ ਹੈ? ਕੇਵਲ ਰੋਟੀਆਂ ਸੇਕਣਾ। ਉਸ ਮੁੰਡੇ ਨੇ ਨਾ ਜਦੋਂ ਗੱਡੀ 'ਚ ਗੱਡੀ ਮਾਰੀ ਹੈ, ਜਿਹੜੇ ਸ਼ਬਦ ਬੋਲੇ ਹੈ, ਕੀ ਕਿਹਾ? ਇਹ ਆਰਐਸਐਸ ਦੇ ਬੰਦੇ ਹੈ, ਇਹ ਮੂਤ ਪੀਣੇ ਹੈ। ਕੌਣ ਜਰੂਗਾ? ਜੇ ਭਾਰਤ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੀ ਕਿਸੇ ਗੱਡੀ ਤੇ ਫੋਟੋ ਲੱਗੀ ਹੋਵੇ, ਮੇਰਾ ਵੀ ਖੂਨ ਖੌਲਦਾ ਹੈ, ਮੈਂ ਬਰਦਾਸ਼ਤ ਨਹੀਂ ਕਰਦਾ। ਹੋਰ ਦੱਸੋ, ਮੈਂ ਦੇਖ ਲਵਾਂ, ਕਿਸੇ ਦੀ ਗੱਡੀ ਤੇ ਇੰਦਰਾ ਗਾਂਧੀ ਦੀ ਫੋਟੋ ਲੱਗੀ ਹੋਵੇ, ਮੈਂ ਬਰਦਾਸ਼ਤ ਨਹੀਂ ਕਰਦਾ। ਮੈਂ ਕਿਸੇ ਦੀ ਗੱਲ ਛੱਡੋ, ਕੋਈ ਵੀ ਨਹੀਂ ਕਰਦਾ। ਪਹਿਲੀ ਗੱਲ, ਤੁਹਾਡਾ ਕਿੱਤਾ ਕੀ ਹੈ? ਜੇ ਇਹ ਬਿੱਲ ਆ ਗਿਆ ਕੱਲ੍ਹ ਨੂੰ, ਇਹ ਮਤਾ ਪਾਤਾ, ਕਾਨੂੰਨ ਬਣਾਤਾ ਸਰਕਾਰ ਨੇ ਵੀ ਜਿਹੜਾ ਬੰਦਾ ਟੈਕਸੀ ਚਲਾਊਗਾ, ਜਿਹੜਾ ਕੋਈ ਵਹੀਕਲ ਲਊਗਾ, ਉਹ ਕਿਸੇ ਵੀ ਬੰਦੇ ਦੀ ਫੋਟੋ ਆਪਣੀ ਗੱਡੀ ਤੇ ਲਾ ਨਹੀਂ ਸਕਦਾ, ਇਹ ਲਾਉਣੀ ਵੀ ਨਹੀਂ ਚਾਹੀਦੀ, ਫਿਰ ਕੀ ਕਰੋਗੇ? ਫਿਰ ਕਿੱਧਰ ਜਾਓਗੇ? ਜਿਹੜਾ ਸਾਡਾ ਸਿੱਖ ਕੌਮ ਦਾ ਸਿਧਾਂਤ ਹੈ, ਸਾਡੇ ਗੁਰੂ ਸਾਹਿਬ ਨੇ ਕੁਰਬਾਨੀਆਂ ਕੀਤੀਆਂ ਨੇ, ਉਹ ਫਲਸਫੇ ਤੋਂ ਅਸੀਂ ਦੂਰ ਜਾ ਰਹੇ ਹਾਂ। ਸਾਡਾ ਕਿਰਦਾਰ ਹੈ ਨਹੀਂ। ਇਹ ਜਿਹੜੇ ਬੰਦੇ ਕਹਿੰਦੇ ਆ ਕਿ ਭਿੰਡਰਾਂ ਵਾਲਾ ਸਾਡਾ ਆਈਡਲ ਹੈ, ਜੇ ਇਹਨਾਂ ਨੂੰ ਬਹਾ ਕੇ ਦੋ ਚਾਰ ਗੁਰਬਾਣੀ ਵਿੱਚੋਂ ਸਵਾਲ ਪੁੱਛ ਲਏ ਜਾਣ, ਉਹ ਮੁੰਡੇ ਤੋਂ ਪੁੱਛ ਲਈਏ ਜਿਹੜਾ ਮੁੰਡਾ ਕਹਿੰਦਾ ਭਿੰਡਰਾਂ ਵਾਲੇ ਸਾਡੇ ਰੱਬ ਨੇ, ਜੇ ਉਹਦੇ ਤੋਂ ਦੋ ਚਾਰ ਸਵਾਲ ਬਾਣੀ ਵਿੱਚੋਂ ਪੁੱਛ ਲਈਏ, ਉਹਨੂੰ ਕੱਖ ਨਹੀਂ ਪਤਾ। ਤੁਸੀਂ ਬਾਣੀ ਦੀ ਗੱਲ ਤਾਂ ਬਹੁਤ ਦੂਰ ਦੀ ਹੈ, ਤੁਸੀਂ ਉਦਾਂ ਦੀ ਸ਼ਕਲ ਸੂਰਤ ਤਾਂ ਬਣਾ ਲਓ ਘੱਟੋ ਘੱਟ ਆਪਣੀ। ਬਸ ਆਹ ਸਾਡੇ ਫੁਕਰੇ ਢਾਡੀ ਨੇ, ਸੰਤਾਂ ਦੀ ਤਸਵੀਰ ਡਰਾਵੇ ਬੈਰੀ ਨੂੰ। ਕਿਹੜੇ ਵੈਰੀ ਨੂੰ ਡਰਾਉਂਦੀ ਹੈ? ਕਿਹੜੇ ਵੈਰੀ ਨੂੰ ਤਸਵੀਰ ਡਰਾਉਂਦੀ ਹੈ? ਜਿਹਦੀ ਗੱਡੀ ਵਿੱਚ ਗੱਡੀ ਮਾਰੀ ਹੈ, ਉਹ ਤਾਂ ਅਗਲੇ ਘਰੇ ਤੁਰ ਗਏ। ਛਿੱਤਰ ਕਿਹਨੇ ਫੇਰਿਆ ਫੜ ਕੇ? ਪੁਲਿਸ ਨੇ ਫੇਰਿਆ। ਉਹ ਡਰਦਿਆਂ ਨੇ ਫੇਰਿਆ ਛਿੱਤਰ। 2-4 ਮਹੀਨੇ ਠਹਿਰ ਕੇ ਉਹ ਬਹਾਲ ਹੋ ਜਾਣਗੇ। ਇੱਕ ਵੱਡੀ ਮੁਸੀਬਤ ਤੁਸੀਂ ਹੋਰ ਖੜ੍ਹੀ ਕਰੋਗੇ। ਆਹ ਜਿਹੜੇ ਵੱਡੇ ਵੱਡੇ ਸਮਾਜ ਸੇਵੀ ਕਹਿੰਦੇ ਨੇ ਨਾ, ਪੰਜਾਬ ਦੇ ਨੌਜਵਾਨਾਂ ਨੂੰ ਨੌਕਰੀਆਂ ਕਿਉਂ ਨਹੀਂ ਦਿੰਦੇ, ਬਾਹਰਲੀਆਂ ਸਟੇਟਾਂ ਵਿੱਚ ਨੌਕਰੀਆਂ ਕਿਉਂ ਦੇ ਰਹੇ ਹੋ, ਇੱਥੇ ਹਰਿਆਣੇ ਦੇ, ਯੂਪੀ ਦੇ, ਬਿਹਾਰ ਦੇ ਬੰਦੇ ਨੌਕਰੀਆਂ ਕਰ ਰਹੇ ਨੇ। ਇਹ ਕਰਤੂਤਾਂ ਦੇਖ ਕੇ ਤੇ ਤੁਹਾਨੂੰ ਨੌਕਰੀ ਅੱਗੇ ਤਾਂ ਕਿਸੇ ਨੇ ਦੇਣੀ ਨਹੀਂ। ਹੁਣ ਜਿਹੜੇ ਮੁੰਡੇ ਪੰਜਾਬ ਪੁਲਿਸ ਨੇ, ਉਹ ਇੱਕ ਬਾਹਰੋਂ ਤਾਂ ਆਏ ਨਹੀਂ, ਤੇ ਕੀ ਅਗਲੇ ਸੋਚਣਗੇ ਗਾਹਾਂ ਵਾਸਤੇ? ਤੁਸੀਂ ਕਿਹਨੂੰ ਕੁੱਟਿਆ, ਕਿਹਨੂੰ ਹੈ? ਪੰਜਾਬ ਪੁਲਿਸ ਦੇ ਮੁੰਡਿਆਂ ਨੇ ਕਿਹਨੂੰ ਕੁੱਟਿਆ? ਆਪਣੇ ਨੂੰ। ਸਸਪੈਂਡ ਤੁਸੀਂ ਕਿਹਨੂੰ ਕਰਾਇਆ? ਆਪਣਿਆਂ ਨੂੰ।
ਕੀ ਖੱਟਿਆ? ਦੱਸ ਦਿਓ ਮਾੜਾ ਜਿਹਾ, ਪੱਲੇ ਕੀ ਪਿਆ ਸਾਡੇ? 4 ਦਿਨ ਦਾ ਰੌਲਾ ਹੈ। ਆਹ ਜਿਹੜੇ 250 ਦਾ ਪੈਕ ਪਵਾ ਕੇ ਉੱਥੇ ਜਾਂਦੇ ਹੁੰਦੇ ਨੇ ਨਾ, ਇਹਨਾਂ ਨੂੰ ਵਿਊ ਦੀ ਲੋੜ ਹੁੰਦੀ ਹੈ, ਵੀਡੀਓ ਚਲਾਉਣੀ ਹੁੰਦੀ ਹੈ। ਉਦੋਂ ਬਾਅਦ ਤੂੰ ਕੌਣ ਤੇ ਮੈਂ ਕੌਣ। ਮਤਲਬ ਪੂਰੇ ਪੰਜਾਬ ਨੂੰ ਅੱਗ ਲਾਉਣ ਵਾਸਤੇ ਕੋਈ ਕਸਰ ਰਹਿ ਨਾ ਜਾਵੇ, ਪੂਰੀ ਕੌਮ ਨੂੰ ਬਦਨਾਮ ਕਰਨ ਵਾਸਤੇ ਕੋਈ ਕਸਰ ਰਹਿ ਨਾ ਜਾਵੇ। ਮੈਂ ਹਿੱਕ ਠੋਕ ਕੇ ਗੱਲ ਕਹਿਣਾ, ਭਿੰਡਰਾਂ ਵਾਲੇ ਦਾ ਕੌਮ ਲਈ ਕੋਈ ਕੰਟਰੀਬਿਊਸ਼ਨ ਨਹੀਂ ਹੈਗਾ, ਕੁਛ ਨਹੀਂ ਹੈਗਾ। ਜਿੰਨਾ ਉਹਨੇ ਨੁਕਸਾਨ ਕਰਾਇਆ ਕੌਮ ਦਾ, ਕੋਈ ਕਰਾ ਹੀ ਨਹੀਂ ਸਕਦਾ। ਕਾਂਗਰਸ ਦਾ ਪਿੱਠੂ ਬਣ ਕੇ ਉਹ ਬੰਦਾ ਰਿਹਾ। ਮੈਂ ਕੱਲ੍ਹ ਵੀ ਇਹ ਗੱਲ ਕਹੀ ਸੀ, ਉਹਦੇ ਤੇ ਇੱਕ ਵੀ ਪਰਚਾ, ਇੱਕ ਵੀ ਮੁਕੱਦਮਾ ਦਿਖਾਓ। ਕਿਉਂ ਨਹੀਂ ਹੋਇਆ ਬਾਈ? ਤੁਸੀਂ ਅੰਮ੍ਰਿਤਪਾਲ ਡਿਬਰੂਗੜ੍ਹ ਜੇਲ੍ਹ ਵਿੱਚ ਬੈਠਾ ਹੈ, ਪਿੱਟੀ ਜਾਂਦੇ ਹੋ ਕਿ ਇੰਨੇ ਪਰਚੇ ਕਿਉਂ ਪਾਤੇ? ਦੱਸ ਦਿਓ ਤੁਸੀਂ, ਅੰਮ੍ਰਿਤਪਾਲ ਦਾ ਕ੍ਰਾਈਮ ਕੀ ਹੈ? ਮੇਰੇ ਤੋਂ ਵੱਧ ਅੰਮ੍ਰਿਤਪਾਲ ਦਾ ਕਿਸੇ ਨੇ ਵਿਰੋਧ ਕੀਤਾ? ਕੋਈ ਕਰ ਦੂਗਾ? ਅੰਮ੍ਰਿਤਪਾਲ ਤੇ ਪਰਚੇ ਕਿੰਨੇ ਹੈ? ਤੇ ਭਿੰਡਰਾਂ ਵਾਲੇ ਨੇ ਐਡੀ ਵੱਡੀ ਮੂਵਮੈਂਟ ਚਲਾਈ, ਸੈਂਟਰ ਗਵਰਨਮੈਂਟ ਨਾਲ ਟੱਕਰ ਲਈ, ਮੱਥਾ ਲਾਇਆ, ਤੇ ਉਹਤੇ ਇੱਕ ਵੀ ਮੁਕੱਦਮਾ ਕਿਉਂ ਨਹੀਂ ਹੈਗਾ? ਕੀ ਇਹ ਕਹੋਗੇ ਵੀ ਉਹ ਭਲਾ ਮਾਣਸ ਸੀ, ਜਾਂ ਤੁਸੀਂ ਉਹਨੂੰ ਕਲੀਨ ਚਿੱਟ ਦੇ ਦਿਓਗੇ? ਕਿਉਂ ਨਹੀਂ ਪਰਚੇ ਪਏ? ਅਗਲੇ ਕਹਿੰਦੇ ਤੂੰ ਸੇਫ ਹੈ, ਤੂੰ ਸੇਫ ਹੈ, ਜੋ ਮਰਜ਼ੀ ਕਰ, ਜਿਹੜਾ ਕੰਮ ਤੈਨੂੰ ਦਿੱਤਾ ਉਹ ਕੰਮ ਹੁੰਦਾ ਰਹਿਣਾ ਚਾਹੀਦਾ। ਪਤਾ ਤੁਹਾਨੂੰ ਇਹਨਾਂ ਗੱਲਾਂ ਦਾ? ਸਾਡੇ ਖੋਪੜ 'ਚ ਗੱਲਾਂ ਪੈਣੀਆਂ ਨਹੀਂ। ਪੰਜਾਬ ਦੇ ਯੂਥ ਨੂੰ ਜੇ ਤੁਸੀਂ ਸੰਭਾਲਣਾ ਹੈ ਨਾ, ਇਹ ਗੱਲ ਚੇਤੇ ਰੱਖ ਲਿਓ, ਇਹ ਗੱਲਾਂ ਕੌੜੀਆਂ ਨੇ। ਉਹਨਾਂ ਨੂੰ ਸਭ ਤੋਂ ਪਹਿਲਾਂ ਰੋਜ਼ਗਾਰ ਦੀ ਲੋੜ ਹੈ, ਆਪਣੇ ਪੈਰਾਂ ਤੇ ਖੜ੍ਹਾ ਹੋਣ ਦੀ ਲੋੜ ਹੈ। ਜਿਹੜੇ ਬੰਦੇ ਫਰੀ ਕਣਕਾਂ ਭਾਲਦੇ ਨੇ, ਫਰੀ ਕਿਰਾਇਆ ਭਾਲਦੇ ਨੇ, ਫਰੀ ਬਿਜਲੀ ਦੇ ਬਿੱਲ ਭਾਲਦੇ ਨੇ ਤੇ ਆਪਣੇ ਪਰਿਵਾਰ ਲਈ 20-30 ਹਜ਼ਾਰ ਰੁਪਈਆ ਕਮਾ ਨਹੀਂ ਸਕਦੇ, ਉਹ ਕਹਿੰਦੇ ਅਸੀਂ ਆਜ਼ਾਦੀ ਲੈ ਕੇ ਆਵਾਂਗੇ, ਸਾਨੂੰ ਆਜ਼ਾਦੀ ਚਾਹੀਦੀ ਹੈ, ਅਸੀਂ ਗੁਲਾਮ। ਜੇ ਸ਼ਰਮ ਹੋਵੇ ਸਾਨੂੰ ਮਾੜੀ ਮੋਟੀ, ਸਾਡੇ ਕੰਨ 'ਚ ਗੱਲ ਪੈ ਜੇ। ਜਿਹੜਾ ਬੰਦਾ ਆਪਣੇ ਪਰਿਵਾਰ ਲਈ 20-30 ਹਜ਼ਾਰ ਰੁਪਈਆ ਕਮਾ ਨਹੀਂ ਸਕਦਾ, ਉਹ ਕਹਿੰਦਾ ਮੈਨੂੰ ਆਜ਼ਾਦੀ ਚਾਹੀਦੀ ਹੈ। ਦੱਸਿਓ, ਉਸ ਮੁੰਡੇ ਨੇ ਜੋ ਹੁਣ ਮੀਡੀਆ ਸਾਹਮਣੇ ਬੋਲਿਆ ਨਾ, ਮੰਜੇ 'ਚ ਪਏ ਨੇ ਬੀਬਾ ਪੁੱਤ ਬਣ ਕੇ, ਉਦੋਂ ਨਹੀਂ ਇਹ ਬੋਲ ਬੋਲੇ, ਉਦੋਂ ਉਹ ਬਹੁਤ ਵੱਡਾ ਸੂਰਮਾ ਸੀ, ਉਦੋਂ ਉਹ ਭਿੰਡਰਾਂ ਵਾਲਾ ਬਣਿਆ ਹੋਇਆ ਸੀ, ਅੰਮ੍ਰਿਤਪਾਲ ਬਣਿਆ ਹੋਇਆ, ਜਦੋਂ ਉਹ ਉੱਥੇ ਉਹਨਾਂ ਨਾਲ ਚੀਕ ਚੀਕ ਕੇ ਗੱਲਾਂ ਕਰਦਾ ਸੀ। ਇੱਕ ਬਾਗੀ ਹੋ ਕੇ ਪੇਸ਼ ਆਇਆ ਮੁੰਡਾ ਉਹ।
ਤੇ ਇਹ ਫੈਸਲੇ ਨਾ ਅਦਾਲਤ ਵਿੱਚ ਹੋਣੇ ਆ। ਸਾਨੂੰ ਇਦਾਂ ਲੱਗਦਾ ਵੀ ਚਾਰ ਬੰਦੇ ਪੁਲਿਸ ਮੁਲਾਜ਼ਮ ਸਸਪੈਂਡ ਕਰਤੇ, ਅਸੀਂ ਜਿੱਤ ਲਿਆ ਸਭ ਕੁਝ। ਇਹ ਕੁਝ ਨਹੀਂ, ਇਹ ਪੇਪਰ ਵਰਕ ਹੁੰਦਾ ਹੈ। ਦੋ ਝੀਟਾਂ ਮਾਰੀਆਂ, ਧਰਨਾ ਚੱਕਿਆ ਗਿਆ, ਗੱਲ ਖਤਮ। ਕੀ ਕੱਢ ਲਿਆ? ਅੱਗੇ ਵਾਸਤੇ ਤੁਸੀਂ ਹੋਰ ਜੁੱਤੀਆਂ ਖਾਓਗੇ। ਜੁੱਤੀਆਂ ਖਾਣ ਤੋਂ ਥਾਂ ਕਰ ਲਿਆ। ਜਦੋਂ ਅਦਾਲਤਾਂ ਵਿੱਚ ਇਹ ਮੁਕੱਦਮਾ ਜਾਣਾ ਹੈ ਨਾ, ਉੱਥੇ ਬਹੁਤ ਕੁਝ ਹੋਣਾ ਹੈ। ਤੁਹਾਨੂੰ ਕੀ ਲੱਗਦਾ ਹੈ ਵੀ ਅਸੀਂ ਭਿੰਡਰਾਂ ਵਾਲੇ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਇਹ ਗੱਲਾਂ ਕਹਿ ਕੇ ਤੁਸੀਂ ਖਾਲਿਸਤਾਨ ਬਣਾ ਲਿਆ? ਗੱਲ ਚੇਤੇ ਰੱਖਿਓ, ਭਿੰਡਰਾਂ ਵਾਲੇ ਦੀ ਵਿਚਾਰਧਾਰਾ ਤੇ ਖਾਲਿਸਤਾਨ ਦਾ ਮੁੱਦਾ, ਇਹ ਸਿੱਖ ਕੌਮ ਦੇ ਗਲ ਵਿੱਚ ਮਰਿਆ ਸੱਪ ਪਾਇਆ ਹੋਇਆ ਹੈ। ਗਲ ਵਿੱਚ ਮਰਿਆ ਸੱਪ ਪਾਇਆ ਹੋਇਆ, ਚੇਤੇ ਰੱਖ ਲਿਓ। ਇਹ ਕੌਮ ਦੀ ਕਹਿ ਲਈਏ ਉਹ ਹਾਲਾਤ, ਉਹ ਹਾਲਤ ਕਰਕੇ ਛੱਡਣਗੇ, ਤੁਸੀਂ ਸੋਚ ਵੀ ਨਹੀਂ ਸਕਦੇ। ਪਰ ਅਸੀਂ ਸਮਝਣਾ ਨਹੀਂ। ਸਾਨੂੰ ਚਾਰ ਜੈਕਾਰਿਆਂ ਦੀ ਲੋੜ ਹੈ। ਧਰਨਾ ਲੱਗ ਗਿਆ, ਮੀਡੀਆ ਆ ਗਿਆ, ਬੱਲੇ ਬੱਲੇ ਹੋ ਗਈ, ਹਿੰਦੂ ਮਾੜੇ ਨੇ, ਮੁਸਲਮ ਮਾੜੇ ਨੇ, ਈਸਾਈ ਮਾੜੇ ਨੇ, ਭਿੰਡਰਾਂ ਵਾਲਾ ਚੰਗਾ ਹੈ। ਜਿਹੜੇ ਭਿੰਡਰਾਂ ਵਾਲੇ ਨੇ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਖੜ੍ਹ ਕੇ ਇਹ ਕਿਹਾ, ਜੇ ਸਾਡੀ ਜੀਪ ਨਾ ਛੱਡੀ ਮੈਂ 5000 ਹਿੰਦੂ ਵੱਢੂੰਗਾ, ਉਹ ਹਿੰਦੂ ਭਿੰਡਰਾਂ ਵਾਲੇ ਤੇ ਯਕੀਨ ਕਰਦੇ ਆ? ਕਰਨਗੇ? ਜਿਹੜੇ ਬੰਦੇ ਨੇ ਇਹ ਕਿਹਾ ਹੋਵੇ ਕਿ ਮੈਂ 5000 ਹਿੰਦੂ ਵੱਢੂੰਗਾ ਜੇ ਜੀਪ ਨਾ ਛੱਡੀ, ਦੱਸਿਓ, ਜੀਪ ਕਿਸੇ ਹਿੰਦੂ ਅਫਸਰ ਨੇ ਫੜੀ ਸੀ? ਪੰਜਾਬ ਪੁਲਿਸ ਨੇ ਫੜੀ ਸੀ। ਤੇ ਜਿਨ੍ਹਾਂ ਨੂੰ ਇਹ ਕਿਹਾ ਹੋਵੇ ਕਿ ਮੈਂ 5000 ਹਿੰਦੂ ਵੱਢੂੰਗਾ, ਉਹ ਹਿੰਦੂ ਭਿੰਡਰਾਂ ਵਾਲੇ ਤੇ ਯਕੀਨ ਕਰਨਗੇ? ਜੇ ਤੁਹਾਡੇ ਧਰਨੇ ਵਿੱਚੋਂ ਪੰਜ ਚਾਰ ਹਿੰਦੂ ਆਏ ਨੇ ਨਾ ਬੁਲਾਰੇ, ਤੇ ਉਹ ਆਪਣਾ ਉੱਲੂ ਸਿੱਧਾ ਕਰਨ ਵਾਸਤੇ ਆਏ ਨੇ, ਤੁਹਾਨੂੰ ਹਵਾ ਦੇ ਕੇ ਤੁਹਾਨੂੰ ਭੜਕਾਉਣ ਵਾਸਤੇ ਆਏ ਨੇ। ਇਹ ਗੱਲ ਮੇਰੀ ਚੇਤੇ ਰੱਖ ਲਿਓ। ਹੱਥਾਂ ਨਾਲ ਦਿੱਤੀਆਂ ਨਾ, ਮੂੰਹ ਨਾਲ ਖੋਲ੍ਹਣੀਆਂ ਪੈਣਗੀਆਂ। ਇਹ ਮੈਂ ਨਹੀਂ ਕਹਿ ਰਿਹਾ, ਇਹ ਖੋਲ੍ਹੀਆਂ ਨੇ। ਜੂਨ 84 ਵਾਪਰਿਆ ਨਾ, ਅੱਤਵਾਦ ਵਾਪਰਿਆ ਨਾ, ਦਿੱਲੀ ਸਿੱਖ ਕਤਲੇਆਮ ਹੋਇਆ ਨਾ। ਆ ਚਾਰ ਕੁ ਦਿਨ ਪਹਿਲਾਂ ਪਿੱਟਦੇ ਸੀ, ਹਾਏ ਸੱਜਣ ਕੁਮਾਰ ਨੂੰ ਬਰੀ ਕਰਤਾ, ਟਾਈਟਲਰ ਨੂੰ ਬਰੀ ਕਰਤਾ, ਪਿੱਟਦੇ ਸੀ ਨਾ। ਦੱਸਿਓ ਕੀ ਬੈਨੀਫਿਟ ਹੋਇਆ? ਜੇ ਹਲੇ ਵੀ ਨਾ ਸੁਧਰੇ, ਨਾ ਸਮਝੇ, ਇਹ ਕੀੜੇ ਆਪਣੇ ਦਿਮਾਗ ਵਿੱਚੋਂ ਨਾ ਕੱਢੇ, ਗੁਰੂ ਗ੍ਰੰਥ ਸਾਹਿਬ ਵੱਲ ਧਿਆਨ ਨਾ ਦਿੱਤਾ, ਤਾਂ ਤੁਹਾਡੇ ਛਿੱਤਰ ਪੈਣ ਨੂੰ ਨਾ ਬਹੁਤੀ ਦੇਰ ਨਹੀਂ ਲੱਗਣੀ। ਮੈਂ ਕੋਈ ਬੇਗਾਨਾ ਨਹੀਂ, ਮੈਂ ਗੁਰੂ ਗ੍ਰੰਥ ਸਾਹਿਬ ਦੀ ਗੱਲ ਕਰਕੇ ਤੁਹਾਨੂੰ ਇੱਕ ਵਾਸਤਾ ਪਾ ਰਿਹਾ, ਸਮਝੋ ਹਲੇ ਵੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।